ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਤੇ ਹੁਣ ਅਸੀਂ ਪ੍ਰਿੰਸੀਪਲ ਸੁਜਾਨ ਸਿੰਘ ਦੁਆਰਾ ਲਿਖੀ ਕਹਾਣੀ ਕੁਲਫ਼ੀ ਦੇ ਇੱਕ ਸ਼ਬਦ ਜਾਂ ਇੱਕ ਵਾਕ ਵਿੱਚ ਉੱਤਰ ਵਾਲੇ ਪ੍ਰਸ਼ਨਾਂ ਬਾਰੇ ਵਿਚਾਰ ਵਟਾਂਦਰਾ ਕਰਾਂਗੇ। ਪਹਿਲਾ ਪ੍ਰਸ਼ਨ ਹੈ ਕਿ ਕੁਲਫ਼ੀ ਕਹਾਣੀ ਦੇ ਕਹਾਣੀਕਾਰ ਕੌਣ ਹਨ? ਪ੍ਰਿੰਸੀਪਲ ਸੁਜਾਨ ਸਿੰਘ। ਦੂਸਰਾ ਪ੍ਰਸ਼ਨ ਹੈ ਕਿ ਕੁਲਫ਼ੀ ਕਹਾਣੀ ਦੀ ਘਟਨਾ ਕਿਹੜੇ ਮਹੀਨੇ ਵਿੱਚ ਵਾਪਰਦੀ ਹੈ? ਉੱਤਰ ਹੈ ਜੂਨ ਵਿੱਚ। ਤੀਜਾ ਪ੍ਰਸ਼ਨ ਹੈ, ਲੇਖਕ ਦੀ ਆਰਥਿਕ ਹਾਲਤ ਕਿਹੋ ਜਿਹੀ ਹੈ? ਗਰੀਬੀ ਭਰੀ। ਚੌਥਾ ਪ੍ਰਸ਼ਨ ਹੈ, ਕਾਕੇ ਨੇ ਕਹਾਣੀਕਾਰ, ਇੱਥੇ ਲੇਖਕ ਨਹੀਂ ਆਪਾਂ ਕਹਾਂਗੇ, ਕਹਾਣੀਕਾਰ ਕਹਾਂਗੇ। ਕਾਕੇ ਨੇ ਕਹਾਣੀਕਾਰ ਨੂੰ ਜਗਾ ਕੇ ਕੀ ਮੰਗਿਆ? ਟਕਾ। ਅੱਗੇ ਪੰਜਵਾਂ ਪ੍ਰਸ਼ਨ ਹੈ, ਕੁਲਫ਼ੀ ਕਹਾਣੀ ਦੀ ਘਟਨਾ ਕਿਸ ਤਾਰੀਖ ਨੂੰ ਵਾਪਰਦੀ ਹੈ? ਉੱਤਰ ਆਏਗਾ 26 ਜੂਨ ਨੂੰ। ਛੇਵਾਂ ਪ੍ਰਸ਼ਨ ਹੈ, ਕੁਲਫ਼ੀ ਵੇਚਣ ਵਾਲੇ ਤੋਂ ਮਗਰੋਂ ਕਿਹੜੀ ਚੀਜ਼ ਵਿਕਣ ਲਈ ਆਈ? ਉੱਤਰ ਆਏਗਾ ਮੁਰਮੁਰੇ। ਪਹਿਲੀ ਜੰਗ ਤੋਂ ਮਗਰੋਂ ਕਿੰਨੇ ਦੇ ਛੋਲੇ ਮੁੱਕਦੇ ਨਹੀਂ ਸਨ? ਧੇਲੇ ਦੇ। ਅਗਲਾ ਪ੍ਰਸ਼ਨ ਹੈ, ਲੇਖਕ ਕਿਸ ਦੀ ਦੁਕਾਨ ਤੋਂ ਛੋਲੇ ਲੈਂਦਾ ਹੁੰਦਾ ਸੀ? ਇੱਥੇ ਆਪਾਂ ਫੇਰ ਲੇਖਕ ਨਹੀਂ ਕਹਾਂਗੇ, ਕਹਾਣੀਕਾਰ ਕਹਾਂਗੇ। ਕਹਾਣੀਕਾਰ ਮਸੱਦੀ ਰਾਮ ਦੀ ਦੁਕਾਨ ਤੋਂ ਛੋਲੇ ਲੈਂਦਾ ਹੁੰਦਾ ਸੀ। ਕਾਕਾ ਅਸਮਾਨ ਦੇ ਤਾਰਿਆਂ ਨੂੰ ਕੀ ਸਮਝਦਾ ਸੀ? ਉੱਤਰ ਆਏਗਾ ਰੁਪਏ। ਕਹਾਣੀਕਾਰ ਨੇ ਆਪਣੇ ਕਿਸੇ ਸਾਥੀ ਤੋਂ ਕਿੰਨੇ ਰੁਪਏ ਲਏ? ਉੱਤਰ ਆਏਗਾ 3 ਰੁਪਏ। ਅਗਲਾ ਪ੍ਰਸ਼ਨ ਹੈ, ਕਹਾਣੀਕਾਰ ਦੁਆਰਾ ਸਾਥੀ ਤੋਂ ਮੰਗ ਕੇ ਲਿਆਂਦੇ ਰੁਪਏ ਕਿਸ ਨੇ ਲੈ ਲਏ? ਕਹਾਣੀਕਾਰ ਦੀ ਪਤਨੀ ਨੇ। ਗਲੀ ਦਾ ਬੁਲੀ ਕੌਣ ਸੀ? ਗਲੀ ਦਾ ਬੁਲੀ ਸ਼ਾਹਾਂ ਦਾ ਮੁੰਡਾ ਸੀ। ਕਾਕੇ ਦੇ ਧੱਕੇ ਮਾਰਨ ਨਾਲ ਸ਼ਾਹਾਂ ਦਾ ਮੁੰਡਾ ਕਿੱਥੇ ਡਿੱਗਿਆ? ਉੱਤਰ ਆਏਗਾ ਨਾਲੀ ਵਿੱਚ ਜਾਂ ਮੋਰੀ ਵਿੱਚ। ਅਗਲਾ ਪ੍ਰਸ਼ਨ ਹੈ, ਸ਼ਾਹਾਂ ਦੇ ਮੁੰਡੇ ਦੀ ਉਮਰ ਕਿੰਨੀ ਸੀ? ਉੱਤਰ ਆਏਗਾ ਸ਼ਾਹਾਂ ਦੇ ਮੁੰਡੇ ਦੀ ਉਮਰ 8 ਸਾਲ ਸੀ। ਤੇ ਅਗਲਾ ਪ੍ਰਸ਼ਨ ਹੈ, ਕਾਕੇ ਦੀ ਉਮਰ ਕਿੰਨੀ ਸੀ? ਕਾਕੇ ਦੀ ਉਮਰ 4.5 ਸਾਲ ਸੀ।